ਅਜੂਨੀ ਸਬ ਗੁਰ ਪ੍ਰਸਾਦ ਵਾਹਿਗੁਰੂ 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 ਗੁਰ ਪ੍ਰਸਾਦ ਸਿਖੋ ਓੰਕਾਰ ਓ ਨਿਰਵੈਰ ਅਕਾਲ ਮੂਰਤ ਅਜੂਨੀ ਸਬ ਗੁਰ ਪ੍ਰਸਾਦ ਵਾਹਿਗੁਰੂ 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 ਜੀ ਉਪਰਪਾਦ ਸਿਖੋ ਓੰਕਾਰ ਸਤਨਾਮ ਦਾ ਤਕਾਪੁਰ ਮੇਰ ਪਾਉ ਮੇਰ ਵੈ ਖਾਲ ਮੂਰਤ ਆਜੂਨੀ ਸਹਿਬ ਸੰਸਾਦ ਸਿਖੋ ਓੰਕਾਰ ਸਤਨਾਮ ਕਤਰਾ ਪੁਰ ਮੇਰ ਪਾਉ ਮੇਰ ਵੈ ਅਕਾਲ ਮੂਰਤ ਆਜੂਨੀ ਸਾਲ ਮੇਰ ਵੈ ਅਕਾਲ ਮੂਰਤ ਆਜੂਨੀ ਸਹਿਬ ਗੁਰਪਤ ਸਾਧ ਵਾਹਿਗੁਰੂ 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 ਗੁਰਪਤ ਸਾਧ ਸਤਿ ਓ ਓੰਕਾਰ ਸਤਨਾਮ ਦਾਤਾ ਪੁਰ ਨਿਰਭਉ ਨਿਰਵੈਰ ਅਖਾਲ ਮੂਰਤ ਆਜੂਨੀ ਸਾਹਿਬ ਸੰਸਾਦ ਸਤਿ ਓ ਓੰਕਾਰ ਸਤਨਾਮ ਦਾਤਾ ਪੁਰ ਨਿਰਭਉ ਨਿਰਵੈਰ ਅਕਾਲ ਮੂਰਤ ਔਜੁਨੀ ਨਿਰਵੈਰ ਅਕਾਲ ਮੂਰਤ ਔਜੁਨੀ ਸਭ ਗੁਰਪ੍ਰਸਾਦ ਵਾਹਿਗੁਰੂ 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 ਤੁਹਾਨੂੰ ਗੁਰਪਤਪਾਦ ਸਿਖੋ ਔਂਕਾਰ ਸਤਨਾਮ ਦਾ ਕਾਪੁਰ ਨਿਰਭਾਉ ਨਿਰਵੈਰ ਅਕਾਲ ਮੂਰਤ ਅਜੂਨੀ ਸਾਬ ਸੰਸਾਦ ਜਿਖੋਂ ਕਾਰ ਸਤਨਾਕ ਕਲਪ ਤਰੁ ਮੇਲ ਕੋ ਮੇਰ ਗਰ ਅਕਾਲ ਮੂਰਤ ਅਜੂਨੀ ਸਾਬ ਮੇਰ ਵਾਡ ਅਕਾਲ ਮੂਰਤ ਅਜੂਨੀ ਸਾਬ ਗੁਰਪ੍ਰਸਾਦ ਵਾਹਿਗੁਰੂ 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 ਗੱਪਾ ਇਕ ਓੰਕਾਰ ਸਤਨਾਮ ਕਤਾਰ ਪੁਰ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰਸਾਦ ਇਕ ਓੰਕਾਰ ਸਤਨਾਮ ਕਤਾਰ ਪੁਰ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰਸਾਦ ਨਿਰਵੈਰ ਅਕਾਲ ਮੂਰਤ ਅਜੂਨੀ ਸੈਭ ਗੁਰਪ੍ਰਸਾਦ ਵਾਹਿਗੁਰੂ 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 ਪਤਪਾਦ ਇੱਕੋ ओंकार ਸਤਨਾਮ ਦਾਤਾਪੁਰ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰਸਾਦ ਇੱਕੋ ओंकार ਸਤਨਾਮ ਦਾਤਾਪੁਰ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸਾ ਅਕਾਲ ਮੂਰਤ ਔਜੁਨੀ ਸਾਹਿਬ ਗੁਰਪ੍ਰਸਾਦ ਵਾਹਿਗੁਰੂ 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 ਗੁਰਪ੍ਰਸਾਦ ਕਿਤੋਂ ਔਂਕਾਰ ਸਤਨਾਮ ਦਾਤਾਪੁਰ ਮੇਰ ਭਾਉ ਮੇਰ ਵੈਰ ਅਕਾਲ ਮੂਰਤ ਔਜੁਨੀ ਸਾਹਿਬ ਸੰਸਾਦ ਇਕ ਕੌਨ ਕਰ ਸਤਨਾਕ ਤਰ ਤੋ ਪਿਰ ਮੇਰ ਪੰਗੋ ਮੇਰ ਵਹਿ ਅਕਾਲ ਮੂਰਤ ਅਜਨਮਈ